ਪੋਪਾ ਕਾਫੇ ਚੱਕੋ ਜੀ ਇਹ ਹੀ ਸਾਇਤ ਖਰੀਦ ਲਈ ਐਦਾ ਸੁਣ ਤਾ ਸਰ ਸਨ ਤੁਹਾਡੇ ਫਾਜ਼ਿਲਾਂ ਕੀ ਡਾਕਟਰ ਤੁਸੀਂ ਕਿੱਥੇ ਰਹਿੰਦੇ ਹੋ ਇੱਥੇ ਖਪੂਰਪੰਡਾ ਡਾਕਪੂਰਪੰਡ ਹਾਂਜੀ ਇਹ ਤੁਸੀਂ ਇਹਨਾਂ ਦੀ ਇੱਥੇ ਜਗਾ ਜਿਹੜੀ ਜਗਾ ਦਾ ਰੋਲਾ ਪਉਂਦੇ ਉਹ ਤੇ ਕਬਜ਼ਾ ਕਿਹਦਾ ਇਸ ਵੇਲੇ ਝਗਦਾ ਕਬਜ਼ਾ ਮਾਤਾ ਦੀ ਪ੍ਰਾਪਰਟੀ ਆਪਣੀ ਆ ਤੇ ਕਿੰਨਾ ਚਿਰ ਤੋਂ ਪ੍ਰਾਪਰਟੀ ਉਹਨਾਂ ਦੀ ਕਬਜ਼ਾ ਇੱਥੇ ਇਹਦਾ ਕੋਈ ਇਹਨਾਂ ਦੀ ਫਾਜ਼ਿਲ ਤੋਂ ਚੱਲੀ ਆ ਰਹੀ ਇਹਨਾਂ ਦੀ ਪ੍ਰਾਪਰਟੀ ਆਪਣੀ ਆ ਕੋਈ ਇਹਨਾਂ ਦੀ ਨਵੀਂ ਨਹੀਂ ਵੇਚੀ ਗਈ ਜਿਹੜਾ ਇਹਨਾਂ ਨੇ ਸਾਹਮਣੇ 30 40 ਸਾਲ ਦਾ ਤੇ ਜੀ ਜਿਉ ਇੱਕ ਕਹਿ ਰਹੇ ਲక్ష్మణ ਸਿੰਘ ਕਹਿ ਰਹੇ ਵੀ ਮੇਰੀ ਜਗਾ ਉਹ ਕਹਿੰਦਾ ਕਹਿੰਨ ਤੁਸੀਂ ਵੀ ਕਹਿ ਸਕਦੇ ਮੇਰੀ ਲੇਕਿਨ ਜਿਹੜੀ ਇਹ ਪ੍ਰਾਪਰਟੀ ਇਹ ਨੇਮ ਤੇ ਆ ਨਾ ਭਾਈ ਨੇਮ ਹੈ ਪ੍ਰਾਪਰਟੀ ਉਹਦੀ ਆ ਨਾ ਕਿ ਕਿਸੇ ਹੋਰ ਦੀ ਹੋ ਸਕਦੀ ਹੈ ਤਾਂ ਕਹੀ ਕਰ ਮੇਰੀ ਤੁਸੀਂ ਕਹਦੇ ਮੇਰੀ ਆ ਉਹ ਕਹਿੰਦਾ ਮੈਂ ਰਜਿਸਟਰੀ ਕਰਾਈ ਹੈ ਜੀ ਡੋਗ ਕਰਾਈ ਉਹਨੇ ਬਗੈਰ ਨੰਬਰ ਦਾ ਕਿਉਂ ਕਰਾਈ ਥਰਡ ਪਾਰਟੀ ਦਾ ਉਹ ਹੈ ਦੂਜਾ ਨੰਬਰ ਪਾਉਣ ਦਾ ਕੀ ਆਈਡੀਆ ਜਿਹੜਾ ਜਿਹੜਾ ਨੰਬਰ ਆਪਣਾ ਪਾਉਂਦਾ ਥਰਡ ਪਾਰਟੀ ਦਾ ਨੰਬਰ ਪਾ ਕਿਉਂ ਵੇਚੀ ਉਹ ਜਗਾ ਵੇਚੀ ਇਹਨਾਂ ਨੇ ਜਾਂ ਹੋਰ ਕਿਸੇ ਨੇ ਵੇਚੀ ਆ ਇਸ ਬਾਰੇ ਆਪਾਂ ਨੇ ਉਹ ਸਾਡਾ ਹੀ ਨਵੇਂ ਬੰਦੇ ਆਏ ਆ ਕੇਨ ਵੇਚੀ ਕੇਨ ਦੀ ਵੇਚੀ ਇੱਥੇ ਤੁਸੀਂ ਉਦੋਂ ਜਦੋਂ ਇਹ ਕਹਿੰਦੇ ਆਏ ਆ ਇੱਥੇ 24 ਤਰੀਕ ਦੇ ਬਾਰੇ ਉਦੋਂ 24 ਤਰੀਕ ਤੁਸੀਂ ਕੀ ਦੇਖਿਆ ਇਹ ਦੇਖਿਆ ਕਿ ਕਿਵੇਂ ਸਰਦਾਰ ਦਾ ਸਿਵਲ ਬਾਦੀ ਦੇ ਤਿੰਨ ਗੰਨ ਮੈਂ ਸੀ ਉਹਦੇ ਅੱਛਾ ਜੀ ਸਟੇਨ ਕਰਨ ਆ ਪਾਈਆਂ ਸੀ ਛੋਟੀਆਂ ਪੜੇ ਸਟੇਨ ਕਰਨ ਆ ਜੀ ਕੀ ਸੀਗਾ ਸੀਗੇ ਭਾਈ ਉਹ ਰਪਨਾ ਬੜੀਆਂ ਹੋਈਆਂ ਉਹ ਨਹੀਂ ਸੀਗੀਆਂ ਛੋਟੇ ਛੋਟੇ ਹਥਿਆਰ ਸੀ ਪਾਇਆ ਤਿੰਨ ਬੰਦੇ ਬਾਦੀ ਤੇ ਅੱਛਾ ਪੁਲਿਸ ਮੈਨ ਹਾਂ ਤੇ ਉਹਨਾਂ ਨੇ ਕੀ ਦੱਸਿਆ ਆਪਿਆ ਉਹ ਤਾਂ ਕਹਿੰਦੇ ਆ ਜੀ ਬਗਲਾ ਕਰ ਲਿਆ ਇੱਥੇ ਡਰਦੇ ਪਿਛਾਂ ੜ ਗਿਆ ਤੇ ਜੇ ਇਹ ਲੋ ਨਹੀਂ ਹਟੇ ਸੀ ਕਿ ਆ ਰਗੇ ਕਿ ਆ ਵਜੇ ਦਾ ਸਾਡੇ ਕੋਲ ਸ ਹੈ ਸਬੂਤ ਦਿਖਾ ਲੋ ਉਹਨੇ ਕੋਈ ਸਬੂਤ ਨਹੀਂ ਦਿਖਾਇਆ ਬੀਬੀ ਤਾਂ ਕੇ ਇਟਾ ਮਾਰਨ ਦੀ ਕੋਸ਼ਿਸ਼ ਕੀਤੀ ਕੋਈ ਉਹ ਡਰ ਦੇ ਛੱਡ ਕੇ ਦੌੜ ਗਿਆ ਤੇ ਉਹਨਾਂ ਦੇ ਪੱਕੇ ਬਰ ਹੁੰਦੇ ਕਿਉਂ ਦੌੜੇ ਉਹਨਾਂ ਨੇ ਇਹਨਾਂ ਨੂੰ ਗਾਲਾਂ ਗੋਲਾਂ ਵੀ ਕੱਢੀਆਂ ਗਾਲਾਂ ਕੱਢੀਆਂ ਕਰਕੇ ਵੀ ਪਛਾੜੇ ਨਹੀਂ ਸੀ ਇਹਨਾਂ ਤੋਂ ਇਹ ਨਹੀਂ ਨਹੀਂ ਪਹੁੰਚਦੇ ਕੋਈ ਧੱਕੇ ਨਾਲ ਪਹੁੰਹਣੀ ਆ ਗਾਲੀ ਗੋਲ ਵਿੱਚ ਪਹਿਲਾਂ ਜਦ ਤਾਂ ਥੋੜੀ ਦੌੜਨ ਦੇ ਸੀ ਉਹਦਾ ਇਹਨਾਂ ਨੇ ਕੀ ਆ ਪੱਠੇ-ਪੁੱਠੇ ਵੀ ਕਿਹਦੇ ਵੜਾਏ ਧੱਕੇ ਨਾਲ ਜਾ ਕੇ ਪੱਠੇ ਵਾਢੇ ਉਹ ਨਹੀਂ ਸਾਰੇ ਪੱਠੇ ਵੇਹੇ ਇਟਾ ਜੜ-ਜੜ ਕੇ ਇਹਨਾਂ ਦੀ ਪ੍ਰਾਪਰਟੀ ਕਿਹਦੇ ਪੱਠੇ ਹੱਕ ਪਹਿਲੇ ਪੱਠੇ ਵੱਢਣੇ ਜਾਂ ਫਿਰ ਦਾ ਕੀ ਹੱਕ ਆ ਕਿਦਾਂ ਮੌਕੇ ਤੇ ਕੋਈ ਸਰਪੰਚ ਜਾਂ ਤੁਹਾਡਾ ਕੋਈ ਸਰਪੰਚ ਮੌਕੇ ਤੇ ਆਇਆ ਸਰਪੰਚ ਨੇ ਕਿਹਾ ਨਹੀਂ ਭਗੜਨਾ ਉਹ ਕਹਿੰਦੇ ਜੀ ਭਗੜਨਾ ਸਵੈਜ ਕਹਿੰਦਾ ਭਾਵੇਂ پکڑ ਕੇ ਦਿਖਾਓ ਤੇਰੀ ਰੋਕੇ ਲਗਾ ਲਦੇ ਆ ਮੌਕੇ ਤੇ ਜੀ ਰੋਕੇ ਆ ਦੌੜ ਗਏ ਤੇ ਪੁਲਸ ਵਾਲੇ ਵੀ ਆਏ ਸੀ ਪੁਲਸ ਵਾਲੇ ਤੇ ਦੇਖਿਆ ਨਹੀਂ ਕੋਈ ਜੀ ਕੋਈ ਨਾ ਕੋਈ ਨਾ ਯਾਨੇ ਜ਼ੋਰਦਾਰੇ ਬੰਦੇ ਦੀ ਜਿੰਦਾਂ ਨਹੀਂ ਰੋ। ਉਹ ਯਾਹ ਖਾਤਾ ਸੀ। ਚੋਲੋ। ਇਹ ਕੜੀ ਆਹ ਹੀ ਗੱਲ ਇੱਕ ਵਟ। ਉਹ ਲਗਾਂ ਪਾਰਟੀ ਨੇ ਯਾ ਸਾਰਾ ਸੇ ਪੜ ਕੇ ਘਰ ਨੂੰ ਲੈ ਗਏ। ਮਾਤਾ ਜੀ ਕੋਣ ਕਰੂਗਾ? ਮਾਤਾ ਜੀ ਕਿੱਥੋਂ ਸਬਜ਼ੀ ਵੜੀ? ਦਾਹ ਕੋ ਪੱਠੇ ਦੇ ਬਣਾਏ। ਵਾਲੇ ਬਣੀ ਪਿਛਾੜ ਮਾਈ। ਉਹ ਰਾਜ ਇਹ ਮਾੜਾ ਡੰਡੀ ਦਿਖਾ। ਇਹ ਡੰਡੀ ਰਸਨਦੀ ਬਣਾਈ। ਕੋਲ ਅੱਗੇ 10 ਕਿੱਥੋਂ ਪਾਹ ਥੋੜਿਆ ਅਜੇ। ਕੀ ਨੀ ਆ ਮੈਂ ਨਹੀਂ ਜਾ ਲਿਆ ਆ ਪੱਟੇ ਸਾਰੇ ਖਾਲੀ ਆ ਗਏ ਵਾਹ ਲੱਗਦੇ ਆ ਆ ਪਿੱਛੇ ਤੋਂ ਆ ਗਏ ਆ ਜਰੂਰ ਜਾਣਾ ਬਣਾਉਂ ਵਾਲਾ ਹਾਂ ਸੰਗਤ ਬਣਾਉਣ ਲੱਗੇ ਪਰ ਹਾਂ ਹੋ ਕਿਹਦਾ ਤੇ ਆਜੋ ਇੱਕੇ ਨਾ ਹੀ ਸਾਗਾ ਕਿੰਨਾ ਬਈਸੇ ਕਰਨ ਵਾਲੇ ਬੱਚੇ ਨਾ ਇਹ ਮਾਲਾ ਪੱਛੀ ਪਣੀ ਘਾਟੀ ਦੇ ਵਿੱਚ ਲਾਈਟ ਨਹੀਂ ਜਾਂਦੀ ਇਹ ਤਾਂ ਜਮੀਨ ਦੇ ਕੋਲ ਸਾਰੇ ਇੱਕ ਜਗ੍ਹਾ ਕਰ ਲਈਏ ਨਾ ਬਾਸ ਨਾ ਇਦਾਂ ਖਲਦੇ ਬੱਚੇ ਦਿਖਾ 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 ਦਿ ਇਦੂ ਵੀ ਪਾੜੀਆਂ ਬਣਾਈ ਤਾਂ ਜ਼ਰੂਰ ਹੋਣੀ। ਟੀਲ ਜੀ ਆਇਕੋ। ਇਹ ਤੇ ਕਿਹਾ ਕਿ 10 ਵੀ ਆ ਸਾਡੇ ਮਰੀਆ ਆਪਿਆਂ ਮਾਰੋ ਤਾਂ ਬੱਸ। ਲੱਗ ਪਾਉਣੀ ਦੀ। ਤੁਹਾਨੂੰ ਮਾਰੋ ਕੰਮ ਕਰ। ਆਹ ਤਾਂ ਮਾਰਿਆ ਯਾਤ ਮਾਰ ਲੀ ਹੋਰ ਵਾਲੀ ਜਾਣੀ ਹੈ ਜੀ। ਲੋਕ ਜੋ ਗਿਆ ਹੋ ਗਿਆ। ਇਹ ਆਪਣਾ ਨਾਮ ਸੇ ਪਹਿਲੇ ਗੁਰਨਾਮ ਸਿੰਘ। ਹਾਂਜੀ ਭਾਈ ਇਹ ਤੇ ਜਿਹੜੀ ਜਗ੍ਹਾ ਇਹ ਕਿਹਦੀ ਜਗ੍ਹਾ ਹੈ? ਉਹਨੇ ਗੁਰਵਾਨ ਸਵਰਨਕੌਰ ਦੇ ਚੁਣੇ ਹਾਂਜੀ ਤੇ ਤੁਸੀਂ ਉਦੋਂ ਇੱਥੇ ਕੀ ਦੇਖਿਆ ਜਿਹੜਾ 24 ਤਰੀਕ ਨੂੰ ਤੇ ਹਾਂਜੀ ਉਦੋਂ ਇੱਕ ਪੁਲਿਸ ਵਾਲਾ ਕਹਿੰਦਾ ਡੀਐਸਪੀ ਤਿੰਨ ਜਣੇ ਵਰਦੀਆਂ ਵਿੱਚ ਸੀ ਨਾਲ ਉਹ ਉਹ ਆਪ ਸਿਵਲ ਵਰਦੀ ਸੀ ਉਦੋਂ ਕਟਿੰਗ ਕੀਤੀ ਸੀ ਵਾਲ ਮੋਨਾ ਜਿਹਾ ਸਰਾ ਉਹ ਉਹ ਹੀ ਦੱਸਦੇ ਸੀ ਗਨਮਨ ਨੇ ਵੀ ਡੀਐਸਪੀ ਆ ਪਗਵਾੜੇ ਲੱਗੇ ਆ ਛੋਟੀ ਛੋਟੀ ਸਾਹਿਬ ਕਹਿੰਦੇ ਛੋਟੀ ਸਾਹਿਬ ਆ ਉਹ ਕੋਈ ਆ ਕੇ ਧੱਕੇ ਨਾਲ ਫਿਰ ਇੱਥੇ ਕੋਈ ਇਹਨਾਂ ਦਾ ਮਾਦਰਾ ਕੋਈ ਹੈ ਨਹੀਂ ਸੀ ਮੁੰਡਾ ਇੱਥੇ ਦੋ ਮੁੰਡੇ ਬਾਹਰ ਆ ਇੱਕ ਕੰਮ ਤੇ ਆਪਣੇ ਗਿਆ ਸੀ ਕੌਣ ਸਿੰਘ ਤੇ ਮਾ ਨੋਹਾਂ ਸੀ ਗਿਆ ਤੈਨ ਉਹ ਆ ਕੇ ਧੱਕੇ ਨਾਲ ਕਹਿੰਦੇ ਵੀ ਕਾਗਜ਼ਾ ਕਰਨ ਲੱਗੇ ਇਹਨਾਂ ਨੂੰ ਕਹਿੰਦੇ ਪੱਠੇ ਵੱਡੋ ਆ ਜਿਹੜਾ ਸਮਾਨ ਇਥੋਂ ਆਪਣਾ ਸਬਜ਼ੀਆਂ ਸਬਜ਼ੀਆਂ ਬੀਜੀਆਂ ਉਹ ਪੱਟੋ ਤੇ ਉਹ ਤਾਂ ਕਿਵੇਂ ਆਪਣ ਨਾਲੇ ਪਸਤੋਲ ਦਿਖਾਉਣ ਲੱਗਾ ਗਾਣਾ ਗਾਣੇ ਕੱਢਦੇ ਸੀ ਇਹਨਾਂ ਨੂੰ ਜਾਤੀ ਪਰ ਇਹ ਕਾਲਾ ਕੜਦੇ ਕਾਫੀ ਇਹਨਾਂ ਨੂੰ ਕਾਲਾ ਕੱਢੀਆਂ ਉਹਨਾਂ ਨੇ ਕਿਤੇ ਵੀ ਅਸੀਂ ਕਬਜ਼ਾ ਅਸੀਂ ਲਾਸ਼ਮਣ ਸਿੰਘ ਤੋਂ ਜਗਾ ਖਰੀਦ ਲਈ ਆ ਇਹਨਾਂ ਨੇ ਦੱਸਿਆ ਸਾਡਾ ਤਾਂ ਇੰਨੇ ਚੇੜ ਦੀ ਉੱਧਰ ਆ ਲਾਸ਼ਮਣ ਸਿੰਘ ਨੇ ਨਾ ਇਹਨਾਂ ਦੀ ਦੂਸਰੀ ਭੈਣ ਤੋਂ ਜਗਾ ਲਈ ਆ ਉਹ ਦੂਸਰੇ ਪਾਸੇ ਉੱਤਰ ਵੇਟ ਵੱਲ ਆ ਉਹ ਹੁਣ ਵਿੱਚੋਂ ਨੰਬਰ ਗਲਤੀ ਨਾਲ ਇਹਨਾਂ ਨੂੰ ਪਤਾ ਨਹੀਂ ਸੀ ਅਨਪੜ ਸਾਰੀਆਂ ਭੈਣਾਂ ਉਹ ਨੰਬਰ ਇੱਧਰਲਾ ਵਿੱਚ ਪਵਾ ਲਿਆ ਤੇ ਹੁਣ ਇਹ 36 37 ਸਾਲ ਦੀ ਉਮਰ ਹੋ ਗਈ ਜਦੋਂ ਦਾ ਮੈਂ ਦੇਖਦਾ ਇੱਥੇ ਸਵਰਨਕੌਰ ਦੀ ਆਇਆ ਜਗਾ ਤੇ ਉਹੀ ਇੱਥੇ ਨਾਲ ਸਾਡੀ ਦੁਕਾਨ ਆ ਤਵਾ ਇੱਥੇ ਦੁਕਾਨ 11-12 ਸਾਲ ਦੁਕਾਨ ਪਾ ਕਰਦੇ ਨੂੰ ਮੈਨੂੰ ਹੋ ਗਿਆ ਮਿਸ ਜਗਾ ਸਾਰੇ ਆ ਨੀਆਂ ਨੂਆ ਜਿਹੜੀਆਂ ਸਵਨਕੌਰ ਨੇ ਇਹਨਾਂ ਦੇ ਮੁੰਡਿਆਂ ਨੇ ਬਣਾਈਆਂ ਤੇ ਭਾਈ ਜਿਹੜੀ ਉਧਰ ਜਗਾ ਜਿਹੜੀ ਜਗਾ ਤੇ ਬੇਟ ਵਾਲੀ ਆ ਉਥੇ ਜਗਾ ਦੇ ਕਬਜ਼ਾ ਕੇਦਾ ਹੈ ਜਿਹੜੀ ਹੁਣ ਜਿਹੜੀ ਇਹਨੇ ਪਹਿਲਾਂ ਉਹ ਖਰੀਦੀ ਆ ਸਾਰੀ ਉੱਥੇ ਲੱਗੂਗਾ ਇੱਥੇ ਨਾਲ ਉਸ ਕਰਪਾਲ ਹੋਣਾ ਦਾ ਨਾਲ ਪਰਲੇ ਪਾਸੇ ਜਗਾ ਤੇ ਬਾਕੀ ਕਿ ਹੋਰ ਪਾਰਟੀਆਂ ਉਹਨਾਂ ਦੀ ਨਾਲ ਜਗਾ ਪਰਲੇ ਪਾਸੇ ਜਿਹੜੀ ਆ ਕੀਤੇ ਟੱਕਰਾ ਕਰਵਾ ਉਸ ਟੋਰ ਦੀ ਮਾਤਾ ਜੀ ਦਾ ਉਦੋਂ ਤੇ ਮੌਕੇ ਦੇ ਵੀ ਕੋਈ ਪਿੰਡ ਦੀ ਪੰਚਾਇਤ ਵਿੱਚ ਉਹ ਗਾਇਸ ਬਾਅਦ ਚ ਸਰਪੰਚ ਸਾਹਿਬ ਆਏ ਚੰਦ ਲਾਲ ਉਹ ਆ ਕੇ ਕਿਹਾ ਉਹਨਾਂ ਨੇ ਵੀ ਇਹ ਟੱਕਰ ਕਰੀ ਜਾਂਦੇ ਜਦੋਂ ਉਹ ਆ ਕੇ ਬੋਲੇ ਫਿਰ ਮਾਤਾ ਉਹਨਾਂ ਸਾਰੇ ਬੁੜੇ ਇਕੱਠੇ ਹੋ ਗਏ ਬੰਦੇ ਬੰਦੇ ਬੁੜੀਆਂ ਜਿੰਨੇ ਹੋਰ ਪਿੰਡ ਵਾਲੇ ਸਾਰੇ ਇਕੱਠੇ ਹੋ ਗਏ ਉਹ ਦੇਖ ਕੇ ਜਦੋਂ ਬੰਦੇ ਜ਼ਿਆਦਾ ਹੋ ਗਏ ਉਹ ਇਧਰ ਨੂੰ ਗੱਡੀ ਲੈ ਕੇ ਆਪਣੇ ਚਲੇ ਗਏ ਹੋਰ ਕੋਈ ਥਾਣੇ ਵਾਲੇ ਜਾਂ ਪੁਲਿਸ ਵਾਲੇ ਵੀ ਆਏ ਸੀ ਆਏ ਸੀ ਬਾਅਦ ਵਿੱਚ ਆਏ ਸੀ ਪੁਲਿਸ ਵਾਲੇ ਹਾਂਜੀ ਤੇ ਉਹਨਾਂ ਨੇ ਵੀ ਕੋਈ ਕਾਰਵਾਈ ਕੀਤੀ ਮੌਕੇ ਤੇ ਮੌਕੇ ਤੇ ਫਿਰ ਉਹਨਾਂ ਦੇਖਿਆ ਵੀ ਇਹ ਅਰਜ਼ਾ ਤਾਂ ਇਹਨਾਂ ਦਾ ਹੀ ਆ ਕੀ ਗੱਲ ਨਹੀਂ ਹੈ ਕਿ ਉਹ ਇਟਾ-ਉਟਾ ਸਿੱਟੀਆਂ ਹੀ ਵਿਉ ਕੋਸ਼ ਆ ਪਈਆਂ ਇਟਾਂ ਬਾਹਰ ਉਹਦੇ ਦੇ ਲਾਗੇ ਪਈਆਂ ਮੇਸਰੀ-ਮੁਸਰੀ ਲਾ ਸੀ ਪਰ ਬਣਾਈ ਤਾਂ ਕੋਈ ਨਹੀਂ ਇੱਥੇ ਕੁਝ ਨਹੀਂ ਕੀਤਾ ਚਲੋ ਤੁਸੀਂ ਆਪਣਾ ਨਾਮ ਦੱਸੋ ਵੀ ਪਹਿਲੇ ਚਿੰਦਰਪਾਲ ਤੇ ਤੁਹਾਡੇ ਹਸਬੰਦ ਦਾ ਨਾਮ ਕੀ ਹੈ ਸਾਹਿਬ ਜੀ ਇਹ ਤੁਸੀਂ ਕਿੱਥੇ ਰਹਿੰਦੇ ਹੋ ਹਾਂਜੀ ਤੁਸੀਂ ਬੋਲੋ ਥੋੜ੍ਹਾ ਲਾ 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 ਅੱਛਾ ਇਹ ਤੁਹਾਡੇ ਘਰ ਵਾਲੇ ਕੰਮ ਕੀ ਕਰਦੇ? ਉਹ ਬਾਹਰ ਗਏ। ਤੁਸੀਂ ਆ ਸਵਨਕੋਟ ਜੀ ਨੂੰ ਜਾਣਦੇ? ਹਾਂ ਜੀ ਮੇਰੇ ਸੱਸ। ਅੱਛਾ ਇਹ ਰੇੜੀ ਇੱਥੇ ਜਗ੍ਹਾ ਦੇ ਰੌਲੇ ਇਹ ਕੌਣ ਦਾ ਕਬਜ਼ਾ ਤੁਹਾਡਾ ਇੱਥੇ? ਸਾਡੇ ਦੇ ਪੰਚੀ 40 ਸਾਲ ਹੋ ਗਏ। ਤੇ ਉਹ ਲਸ਼ਮਨ ਸਿੰਘ ਕਹਿੰਦਾ ਮੇਰੀ ਜਗ੍ਹਾ ਹੈ। ਉਹ ਜ਼ਬਰਦਸਤ ਕਰਦਾ ਉਹ। ਤੇ ਉਹਨੇ ਖਰੀਦੀ ਨਹੀਂ ਜਗ੍ਹਾ ਇਹ? ਹਾਂ ਜੀ। ਤੇ ਉਹਨੇ ਕਿਹੜੀ ਜਗ੍ਹਾ ਖਰੀਦੀ ਆ? ਉਹ ਟਿੱਬੇ ਵਾਲੀ। ਉਹ 베ਚੀ ਕਹਨੇ ਉਹ? ਮਾਸੀ ਮਾਸੀ ਸਾਡੀ। ਧੰਨਵਾਦ ਆ ਇਹਦਾ ਜਵਾਬ ਦਾ? ਹਾਂ ਜੀ। ਤੇ ਉਦੋਂ ਜਿੱਦਾਂ ਤੁਸੀਂ ਤੁਸੀਂ ਕਹਿੰਦੇ ਪੁਲਿਸ ਵਾਲੇ ਆਏ ਸੀਗੇ 24 ਤਰੀਕ ਨੂੰ ਹਾਂਜੀ ਉਸ ਦਿਨ ਕੀ ਦੇਖਿਆ ਤੁਸੀਂ ਬਸ ਆਏ ਜਬਰਦਸਤ ਜੀ ਬੀਤੇ ਉਹਨਾਂ ਨੇ ਕੋਈ ਤੁਹਾਨੂੰ ਕੋਈ ਚੰਗਾ ਮੁੰਡਾ ਬੋਲਿਆ ਬਹੁਤ ਕੁਛ ਬੋਲਿਆ ਗਾਲੀ ਜਕੱਢੀ ਪਿਸਤੌਲ ਦਿਖਾ ਕੇ ਕਹਿੰਦੇ ਖਾਲੀ ਕਰੋ ਜਦਾਂ ਸਬਜ਼ੀ ਜਿਹੜੀ ਉਹ ਕਟੋ ਪੱਟੇ ਵੱਢ ਲਓ ਵੀ ਨਾ ਕਰੋ ਤੇ ਇਹ ਵੈਸੇ ਡਰ ਗਏ ਅਸੀਂ ਤੇ ਡਰ ਕੇ ਫਿਰ ਲੱਗ ਪਏ ਤੇ ਉਹਨਾਂ ਨੇ ਬਹੁਤ ਡਰਾਇਆ ਕਾਲੀ ਨੂੰ ਬਹੁਤ ਡਰ ਗਿਆ ਹੋਰ ਕੋਈ ਪਿੰਡ ਦਾ ਕੋ ਬੰਦਾ ਆਇਆ ਕੋ ਸਾਰੇ ਸੀ ਸਰਪੰਚ ਸਾਹਿਬ ਸੀ ਨੇ ਹੋਰ ਪਿੰਡ ਦੇ ਸਾਰੇ ਸੀ ਆਪਣਾ ਨਾਮ ਦੱਸਿਓ ਅੰਕਲ ਜੀ ਆਰਾਮ ਕਸ਼ਨ ਇਹ ਤੁਹਾਡੇ ਹਸਪੰਡੋ ਸੌਰੀ ਤੁਹਾਡੇ ਡੈਡੀ ਦਾ ਨਾਮ ਕੀ ਜੀ ਦਾ ਪ੍ਰਮਾਣ ਤੁਸੀਂ ਕਿੱਥੇ ਰਹਿੰਦੇ ਹੋ ਪੂਰਪੰਡ ਪੂਰਪੰਡ ਕਪੂਰਪੰਡ ਕਿੱਥੇ ਰਹਿੰਦੇ ਆ ਆ ਨਾਲ ਹੀ ਇੱਕ ਰਮਕਾ ਵਾੜ ਚੱਲਦਾ ਇਹ ਜਿਹੜੀ ਮਾਤਾ ਸੁਵਾਨ ਕੌਣ ਜਾਣਦੇ ਜੀ ਹਾਂਜੀ ਤੇ ਕਿਉਂਦੇ ਰਹਿੰਦੇ ਤੁਹਾਡੇ ਪਿੰਡ ਇਹਨਾਂ ਉੱਤੇ 40 ਸਾਲ ਹੋ ਗਏ ਤੇ ਆ ਜਿਹੜੀ ਜਗਾ ਕਹਿੰਦੇ ਲਖਮਨ ਸਿੰਘ ਦਾ ਮੇਰੇ ਕੋਲ ਜਗਾ ਖਰੀਦੀ ਆ ਦੇਖੋ ਜੀ ਜਗਾ ਕਹਿੰਦੇ ਹੈਗੇ ਆ ਜਗਾ ਉਹਨ ਲਈ ਉਹ ਬਾਹਰ ਤੇ ਵਿਆਜ ਅੱਛਾ ਇਹਨਾਂ ਦੀ ਭੈਣ ਕੋ ਇਹਨਾਂ ਦੀ ਭੈਣ ਕੋ ਤੇ ਇਹਨਾਂ ਨੇ ਨਹੀਂ ਵੇਚੀ ਇਹਨਾਂ ਨੇ ਨਹੀਂ ਵੇਚੀ ਤੇ ਜਿਹੜੀ ਇਹਨਾਂ ਦੀ ਭੈਣ ਨੇ ਜਗਾ ਵੇਚੀ ਆ ਉਹ ਉਹ ਜਗਾ ਸੀ ਉਹਦੀ ਜਾਂ ਉਧਰ ਹੈ ਉਹਦੀ ਉਹਦੀ ਉਧਰ ਜਗਾ ਹੈ ਤੇ ਤੁਹਾਨੂੰ ਪੱਕਾ ਪਤਾ ਜੀ ਹਾਂ ਜੀ ਉਧਰ ਬਸਿੰਦੇ ਦਾ ਜਗਾ ਤੇ ਜਿੱਦਣ ਆਹ 24 11 ਨੂੰ ਪੋਸਟ ਆਲੀ ਇੱਥੇ ਆਏ ਆ ਜਾਂ ਕਿਦਾਂ ਕੋਈ ਦੱਸ ਦੇ ਆ ਉਦੋਂ ਤੁਸੀਂ ਇੱਥੇ ਸੀਗੇ ਨਹੀਂ ਉਦੋਂ ਨਹੀਂ ਸੀ ਹਣੀ ਜਦੋਂ ਤੁਸੀਂ ਮਾਤਾ ਦਾ ਨਾਂ ਕੀ ਆ? ਮੇਰਾ ਨਾਂ ਸ਼ੰਭੂ ਆ ਜੀ। ਤੁਹਾਡੇ ਹਸਬੰਦ ਦਾ ਨਾਂ ਜੀ? ਪਿਆਰਾ ਲਾਲ। ਤੁਸੀਂ ਕਿੱਥੇ ਰਹਿੰਦੇ? ਇੱਥੇ ਕਪੂਰਪੰਡ ਨੇ। ਤੁਹਾਡਾ ਘਰ ਕਿੱਧਰ ਆ? ਇਹਦੀ ਬੀਬੀ ਦੇ ਲੱਗ ਗਈ ਐ। ਮਾਤਾ ਸਵਿਆਨ ਕੋਲ ਤੁਸੀਂ ਜਾਣਦੇ ਆ? ਹਾਂ ਜੀ। ਇਹ ਕੌਣ ਦੇ ਤੇ ਰਹਿੰਦੇ ਆ? ਇਹ ਤਾਂ ਬਹੁ ਡੇ ਇੱਥੇ ਰਹਿੰਦੇ ਆ। ਤੇ ਆ ਜਿਹੜੀ ਜਗ੍ਹਾ ਕਹਿੰਦੇ ਆ ਉਹ ਵੇਟ ਵਾਲੀ ਜਿਹੜੀ ਆ। ਹਾਂ ਜੀ। ਉਹ ਕਿਹਦੀ ਆ? ਉਹ ਇਹਦੀ ਭੈਣ ਦੀ ਹੋਊਗੀ ਹੁਣ ਵੇਚ ਦਿੱਤੀ ਹੋਊਗੀ। ਤੇ ਇਹ ਜਗ੍ਹਾ ਮਾਤਾ ਨੂੰ ਕਹਿੰਦੇ ਵੇਚੀ। ਇਹ ਮਾਤਾ ਦੀ ਆ ਜਗ੍ਹਾ। ਮਾਤਾ ਤੇ ਪੇ ਦੇ ਗਿਆ ਮਾਤਾ ਨੂੰ ਜਗ੍ਹਾ। ਉਹ ਉਹ ਕੋਲੇ ਲਸ਼ਮਣ ਸਿੰਘ ਜੀ ਕਹਿੰਦੇ ਮੈਂ ਖਰੀਦੀ ਆ ਉਹ ਅਸੀਂ ਦੇਖਿਆ ਨਹੀਂ ਕਦੀ ਇੱਥੇ ਲਸ਼ਮਣ ਸਿੰਘ ਤੇ ਮਾਤਾ ਨੇ ਕਹਿੰਦੇ ਵੇਚੀ ਆ ਨਹੀਂ ਮਾਤਾ ਨੇ ਨਹੀਂ ਵੇਚੀ ਤੁਹਾਨੂੰ ਪੱਕਾ ਪਤਾ ਹਾਂ ਜੀ ਤੇ ਹੁਣ ਇੱਥੇ ਕਬਜ਼ਾ ਮਾਤਾ ਦਾ ਕਹ ਹੁੰਦਾ ਇੱਥੇ ਬਹੁਤ ਢੇਰ ਦਾ ਹੈ ਕਬਜ਼ਾ ਤਾਂ ਤੇ ਲਸ਼ਮਣ ਸਿੰਘ ਦਾ ਕਬਜ਼ਾ ਨਹੀਂ ਹੈ ਨਾ ਅਸੀਂ ਕਦੀ ਦੇਖਿਆ ਨਹੀਂ ਇੱਥੇ ਤੇ ਹੁਣ ਆ ਜਿਹੜਾ 24 ਤਰੀਕ ਨੂੰ ਕਹਿੰਦੇ ਇੱਥੇ ਬਹੁਤ ਸਾਰੇ ਕਬਜ਼ਾ ਕਰਨੇ ਉਹਦੇ ਬਾਰੇ ਤੁਸੀਂ ਕੀ ਦੇਖਿਆ ਉਦੋਂ ਹਾਂ ਜੀ ਉਦੋਂ ਤਾਂ ਬਹੁਤ ਕੁਝ ਹੁੰਦਾ ਸੀਗਾ ਇੱਥੇ ਕੀ ਹੋਇਆ ਜਦੋਂ ਕਿੰਨੇ ਉਹਨਾਂ ਕੋਲ ਬਸ ਤਾਂ ਸੀ ਈਟਾਂ ਲਿਆਏ ਹੋਏ ਸੀ ਸਭ ਕੁਝ ਉਹ ਤਾਂ ਕਰਦੇ ਸੀ ਪੱਠੇ ਵੜਾਏ ਉਹਨੂੰ ਗਾਲਾਂ ਕੱਟ-ਕੱਟ ਕੇ ਸਾਡੇ ਕੋਲ ਤੇ ਤੁਸੀਂ ਵੀ ਨਾਲ ਪੱਠੇ ਵੱਡੇ ਸੀ ਹਾਂਜੀ ਵੱਡੇ ਨਾਲ ਮੈਂ ਸੀ ਬਹੁਤ ਅਸੇ ਵੀ ਤਾਂ ਗਾਲਾਂ ਕੱਢਿਆ ਉਹਨਾਂ ਹਾਂ ਕਰਦੇ ਸੀ ਗਾਲਾਂ ਤੇ ਹੋਰ ਕੁਝ ਕੋਈ ਤੁਹਾਡੇ ਉੱਤੇ ਪਿੰਡ ਸਰਪੰਚ ਸਾਹਿਬ ਆਏ ਸੀ ਫਿਰ ਹਾਂਜੀ ਆਏ ਸੀ ਫਿਰ ਉਹਨਾਂ ਦੇ ਆਇਆ ਤੇ ਫਿਰ ਉਹ ਨਹੀਂ ਜਿਹੜੀ ਠਹਿਲ ਪਾਈ ਸਰਪੰਚ ਸਾਹਿਬ ਨੇ ਹਾਂਜੀ ਸਰਪੰਚ ਨੇ ਤੇ ਹੋਰ ਵੀ ਲੋਕ ਇਕੱਠੇ ਹੋਏ ਸੀ ਬਠੇਰੀ 'ਚ ਸਾਰੀ ਦੁਨੀਆ ਇਕੱਠੀ ਹੋਈ ਸੀ ਇੱਥੇ ਅਚਾ ਤੇ ਕੋਈ ਹੋਰ ਚੌਂਕੀ ਵਾਲੇ ਕੌਂਕੀ ਆਏ ਵੀ ਆਏ ਸੀ ਤੇ ਉਹਨਾਂ ਨੇ ਵੀ ਕੀ ਕਿਹਾ